ਅਕਾਲੀ ਸਰਕਾਰ ਸੀਗੀ ਤੇ ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀ ਮੁੱਖ ਮੰਤਰੀ, ਹੈ ਨਾ। ਪ੍ਰਕਾਸ਼ ਸਿੰਘ ਬਾਦਲ ਦੇ ਵਿੱਚ ਸੈਂਸ ਆਫ ਹਿਊਮਰ ਬਹੁਤ ਸੀ ਉਹਨਾਂ 'ਚ, ਮਤਲਬ ਗੱਲ ਬਹੁਤ ਔੜਦੀ ਸੀ ਉਹਨਾਂ ਨੂੰ, ਅਤੇ ਸਾਹਮਣੇ ਬੰਦੇ ਨੂੰ ਆਪਾਂ ਦੇਖਿਆ ਸਪੀਚਾਂ ਸਪੂਚਾਂ ਦੇ ਵਿੱਚ ਉਹ ਲਾਜਵਾਬ ਕਰ ਦਿੰਦੇ ਸੀ।
ਹੂੰ। ਹੂੰ।
ਤਾਂ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਇੱਕ ਡੀ ਐਡਿਕਸ਼ਨ ਸੈਂਟਰ ਖੁੱਲ੍ਹਿਆ। ਬਾਦਲ ਸਾਹਿਬ ਦੀ ਵਿਜ਼ਿਟ ਸੀ ਅਤੇ ਉਹਨਾਂ ਨੇ ਉਹ ਡੀ ਐਡਿਕਸ਼ਨ ਸੈਂਟਰ ਵੀ ਵਿਜ਼ਿਟ ਕਰਨਾ ਸੀਗਾ।
ਅੱਛਾ।
ਮੇਰੀ ਡਿਊਟੀ ਸੀ ਉੱਥੇ, ਮੈਂ ਨਾਲ ਮਤਲਬ ਘੁੰਮ ਕੇ ਉਹਨਾਂ ਨੂੰ ਵਿਜ਼ਿਟ ਕਰਾਉਣਾ ਸੀਗਾ। ਉਹ ਸਿਲੈਕਟਡ ਜੇ ਜਿਹੜੇ ਬੰਦੇ ਦਾਖਲ ਹੋਏ ਉਹਨਾਂ ਨੇ ਰੱਖੇ ਹੋਏ ਸੀਗੇ, ਉਹਨਾਂ ਦੇ ਨਾਲ 3 MLA ਸੀਗੇ ਅਤੇ ਨਾਲ ਮੈਡਮ ਸੀਗੀ ਹੈਲਥ ਸੈਕਟਰੀ ਉਦੋਂ।
ਹੂੰ। ਹੂੰ।
ਉਹ 3-4 ਪੈਟ ਜਿਹੇ ਕੁਐਸਚਨ ਸੀਗੇ ਵੀ ਬਾਈ ਕੀ ਹਾਲ ਹੈ, ਕੀ ਕੀ ਨਸ਼ਾ ਕਰਦੇ ਹੋ, ਜੇ ਨਾ ਕਰੋ ਤਾਂ ਕੀ ਹੁੰਦਾ, ਦਵਾਈ ਕਿਹੋ ਜਿਹੀ ਹੈ ਇੱਥੇ, ਹੈ ਨਾ। ਪਹਿਲਾਂ ਇੱਕ ਯੰਗ ਜਿਹਾ ਮੁੰਡਾ ਸੀ 20 ਕੁ ਸਾਲ ਦਾ, 20-22 ਸਾਲ ਦਾ, ਉਹ ਸ਼ਰਾਬ ਛੱਡਣ ਆਇਆ ਸੀਗਾ, ਹੈ ਨਾ।
ਹੂੰ। ਹੂੰ।
ਅਤੇ ਉਹਨੂੰ ਕਹਿੰਦੇ CM ਸਾਹਿਬ ਕਹਿੰਦੇ ਹਾਂ ਜੀ ਕਾਕਾ ਕਿੰਨੀ ਪੀਂਦਾ ਸੀ ਸ਼ਰਾਬ? ਉਹ ਕਹਿੰਦਾ ਜੀ ਪਊਆ ਕੁ ਪੀਂਦਾ ਸੀ।
ਹੂੰ।
ਉਹਦੀ ਮਾਂ ਪਿੱਛੇ ਖੜ੍ਹੀ ਨਾ ਐਂ ਕਰੀ ਜਾਵੇ, ਐਂ ਮੂੰਹ ਇਸ਼ਾਰਾ ਕਰੀ ਜਾਵੇ ਉਂਗਲਾਂ ਨਾਲ।
ਅੱਛਾ। ਅੱਛਾ।
ਕਹਿੰਦਾ ਕਾਕਾ ਪਊਏ ਪੀਣ ਵਾਲੇ ਨੂੰ ਤਾਂ ਦਾਖਲ ਹੋਣ ਦੀ ਲੋੜ ਹੀ ਨਹੀਂ। ਉਹ MLA ਵਾਲਾ ਇਸ਼ਾਰਾ ਕਹਿੰਦੇ ਕਰਕੇ ਕਹਿੰਦੇ ਵੀ ਪਊਏ ਵਾਲੇ ਤਾਂ ਸਾਰੇ ਹੀ ਆ, ਕਹਿੰਦੇ ਦਾਖਲ ਹੋਣ ਦੀ ਲੋੜ ਹੀ ਨਹੀਂ ਪੈਂਦੀ ਪਊਏ ਵਾਲੇ ਨੂੰ ਤਾਂ। ਤੈਨੂੰ ਮੈਂ ਦੱਸਾਂ ਤੂੰ ਕਿੰਨੀ ਪੀਂਦਾ ਸੀ? ਤੂੰ ਪੀਂਦਾ ਸੀ 2 ਬੋਤਲਾਂ ਰੋਜ਼ ਦੀਆਂ।
ਅੱਛਾ ਜੀ।
ਉਹ ਹੈਰਾਨ ਪਰੇਸ਼ਾਨ ਵੀ ਬਾਬੇ ਨੂੰ ਕਿਵੇਂ ਪਤਾ ਲੱਗ ਗਿਆ ਵੀ 2 ਬੋਤਲਾਂ ਦਾ।
ਵੀ ਕਿਵੇਂ ਪਤਾ ਲੱਗਾ CM ਸਾਹਿਬ ਇੱਥੋਂ ਤੱਕ ਵੀ ਇਨਫੋਰਮੇਸ਼ਨ ਰੱਖਦੇ ਆ।
ਅੱਗੇ ਗਏ, ਉਹ ਬੰਦਾ ਭੁੱਕੀ ਛੱਡਣ ਆਇਆ ਸੀ।
ਹੂੰ।
ਕਹਿੰਦਾ ਹਾਂ ਜੀ, ਕਹਿੰਦਾ ਬਸ ਜੀ ਭੁੱਕੀ ਖਾਂਦਾ ਸੀ ਜੀ, ਪਹਿਲਾਂ ਹਾੜੀ ਸੌਣੀ ਖਾਂਦਾ ਸੀ, ਫਿਰ ਕਹਿੰਦਾ ਜੀ ਸੱਟ ਵੱਜ ਗਈ ਜੀ ਮੇਰੇ, ਫਿਰ ਭੁੱਕੀ ਮੈਂ ਭੁੱਕੀ ਖਾਣ ਲੱਗ ਗਿਆ ਜੀ। ਕਹਿੰਦਾ ਅਤੇ ਕਹਿੰਦੇ ਕੀ ਹੁੰਦਾ ਜੀ ਭੁੱਕੀ ਖਾ ਕੇ ਕੀ ਹੁੰਦਾ?
ਹੂੰ। ਹੂੰ।
ਕਹਿੰਦਾ ਜੀ ਬਸ ਕੰਮ ਵਾਧੂ ਕਰਦੇ ਆ, ਇੱਕ ਦੇ 2 ਬੰਦੇ ਬਣ ਜਾਂਦੇ, ਕਹਿੰਦਾ ਮਤਲਬ ਭੁੱਕੀ ਖਾਣ ਨਾਲ।
ਅੱਛਾ। ਹਾਂਜੀ।
ਅਤੇ ਕਹਿੰਦਾ ਹੁਣ ਫਿਰ ਕਹਿੰਦਾ ਹੁਣ ਅੱਗ ਸੁਆਹ ਬਹੁਤ ਮਿਲਦੀ ਆ, ਪਿਓਰ ਮਿਲਣੋਂ ਹਟ ਗਈ, ਮਹਿੰਗੀ ਬਹੁਤ ਹੋ ਗਈ, ਤੇਰੀ ਕੋਈ ਡਿਮਾਂਡ?
ਹਾਂਜੀ।
ਕਹਿੰਦਾ ਜੀ ਭੁੱਕੀ ਦੇ ਠੇਕੇ ਖੋਲ੍ਹ ਦਿਓ, ਆਮ ਹੀ ਡਿਮਾਂਡ ਹੁੰਦੀ ਹੈ ਲੋਕਾਂ ਦੀ।
ਠੀਕ ਹੈ, ਇਹ ਤਾਂ ਆਮ ਹੀ ਡਿਮਾਂਡ ਹੈ ਪੰਜਾਬ।
ਚਲੋ ਅਗਲੇ ਕੋਲੇ ਚਲੇ ਗਏ।
ਹਾਂਜੀ। ਹਾਂਜੀ।
ਉਹ ਬੰਦਾ ਬੜਾ ਤੇਜ਼ ਸੀ, ਰਾਸਿਕ ਸੀਗਾ, ਅਫੀਮ ਖਾਂਦਾ ਸੀ, ਉਹ ਅਫੀਮ ਛੱਡਣ ਆਇਆ ਸੀਗਾ।
ਹਾਂਜੀ।
ਉਹਨੂੰ ਪੁੱਛਿਆ ਵੀ ਹਾਂਜੀ ਤੂੰ ਦੱਸ ਵੀ ਕਿਵੇਂ ਆ? ਕਹਿੰਦਾ ਜੀ ਬਸ ਬਚਾ ਤੇ ਤੁਸੀਂ ਤਾਂ ਜੀ, ਆਹ ਬਹੁਤ ਵਧੀਆ ਇੱਥੇ ਕਹਿੰਦਾ ਦਵਾਈ ਮਿਲਦੀ ਹੈ। ਕਹਿੰਦੇ ਜੇ ਨਾ ਖਾਵੇਂ ਤਾਂ ਕੀ ਹੁੰਦਾ? ਕਹਿੰਦਾ ਜੀ ਬਸ ਸੱਤੇ ਸੁਰ ਬੋਲਦੇ ਜੀ, ਅੱਖਾਂ 'ਚੋਂ ਪਾਣੀ ਜੀ, ਕਹਿੰਦਾ ਨੱਕ 'ਚੋਂ ਪਾਣੀ ਜੀ।
ਹਾਂਜੀ।
ਅਤੇ ਕਹਿੰਦਾ ਜੇ ਖਾ ਲਏ, ਕਹਿੰਦਾ ਬਾਦਲ ਸਾਹਿਬ ਜੇ ਖਾ ਕੇ ਤਾਂ ਭਾਵੇਂ ਮੈਥੋਂ ਤੀਰ ਨਾਲ ਤੀਰ ਮਰਾਓਗੇ ਮੀਂਗਣ ਮਿੰਨ ਕੇ ਰੱਖ ਦੂੰ, ਕਹਿੰਦਾ ਜੇ ਨਾ ਖਾਧੀ ਉਹ ਭਾਵੇਂ ਗੁਹਾਰਾ ਵੀ ਉੱਕ ਜੇ।
ਹਾਂ। ਹਾਂਜੀ।
ਕਹਿੰਦਾ ਫਿਰ ਕਹਿੰਦੇ ਵੀ ਆਹ ਦਵਾਈ ਕਿਵੇਂ ਆ? ਕਹਿੰਦਾ ਦਵਾਈ ਤਾਂ ਵਧੀਆ ਜੀ, ਪਰ ਕਹਿੰਦਾ ਜੀ ਉਹ ਗੱਲ ਨਹੀਂ ਬਣਦੀ ਅਫੀਮ ਵਾਲੀ।
ਹਾਂਜੀ।
ਕਹਿੰਦਾ ਕਿਉਂ? ਕਹਿੰਦਾ ਜੀ ਭਰਾ ਮਰੇ ਤੋਂ ਜਿਹੜੀ ਸਕੀ ਭੈਣ ਵੈਣ ਪਾਉਂਦੀ ਆ ਨਾ ਜੀ, ਉਹ ਚਾਚੇ ਦੀ ਕੁੜੀ ਤੋਂ ਗੱਲ ਨਹੀਂ ਬਣਦੀ।
ਹਾਂਜੀ।
ਮੈਂ ਚਲੋ ਚਲੋ ਕਾਕਾ ਚਲੋ, ਮਤਲਬ ਆਹ ਬੜਾ ਉਦੋਂ ਹੱਸੇ, ਬੜਾ ਵਧੀਆ ਐਪੀਸੋਡ ਨਾਲ ਕਹਿ ਲਓ ਜਿਵੇਂ ਉਹ ਮਜ਼ਾਹੀਆ ਹੋਇਆ ਪੂਰਾ।
ਮਜ਼ਾ।